ਗੁਰੂਆਂ ਦੇ ਗੁਰੂ, ਜਗਤ ਗੁਰੂ, ਜਗਤ ਪਿਤਾਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦਾ ਨਿੱਘ ਮਾਣ ਰਹੀਆਂ ਸਾਰੀਆਂ ਹੀ ਸੰਗਤਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਪਿਆਰ ਸਹਿਤ ਬੋਲੀਏ, ਜੈ ਗੁਰਦੇਵ।
ਧੰਨ ਗੁਰਦੇਵ।
ਜਿੰਨੀ ਵੀ ਸੰਗਤ ਹੈ, ਸਾਰੀ ਹੀ ਸੰਗਤ ਨੂੰ ਸਤਿਗੁਰ ਮਹਾਰਾਜ ਨੇ ਆਵਾਜ਼ ਬਖਸ਼ਿਸ਼ ਕੀਤੀ ਹੈ, ਦੋ ਹੱਥ ਬਖਸ਼ਿਸ਼ ਕੀਤੇ ਨੇ। ਸਾਰਿਆਂ ਨੇ ਦੋਨੋਂ ਹੱਥ ਉੱਪਰ ਕਰਕੇ ਤੇ ਪੂਰੀ ਬੁਲੰਦ ਆਵਾਜ਼ ਵਿੱਚ ਬੋਲਣਾ ਹੈ, ਜੈ ਗੁਰਦੇਵ।
ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਇਹ ਤਾਂ ਹੀ ਸਾਡੀ ਹਾਜ਼ਰੀ ਲੱਗਦੀ ਹੈ। ਜਦੋਂ ਅਸੀਂ ਚੁੱਪ ਕਰਕੇ ਬੈਠੇ ਰਹੇ, ਸਾਡੀ ਹਾਜ਼ਰੀ ਕਿੱਥੇ ਲੱਗੇਗੀ? ਜਦੋਂ ਅਸੀਂ ਬੋਲਾਂਗੇ, ਕਿਉਂਕਿ ਹੁਣ ਤੁਹਾਡੇ ਤੇ ਕੋਈ ਟੈਕਸ ਨਹੀਂ, ਹੁਣ ਤੁਹਾਡੀ ਆਵਾਜ਼ ਨੂੰ ਕੋਈ ਰੋਕ ਨਹੀਂ ਸਕਦਾ। ਜੇ ਹੁਣ ਵੀ ਨਹੀਂ ਬੋਲੇ ਤਾਂ ਫਿਰ ਕਦੋਂ ਬੋਲਣਾ? ਉਦੋਂ ਤੇ ਬੋਲਣ ਨਹੀਂ ਦਿੱਤਾ ਜਾਂਦਾ ਸੀ, ਜ਼ੁਬਾਨ ਕੱਟ ਦਿੱਤੀ ਜਾਂਦੀ ਸੀ, ਨਾਮ ਸੁਣਨ ਵਾਲੇ ਦੇ ਕੰਨਾਂ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਤੇ ਅੱਜ ਨਾਮ ਸੁਣਨ ਦਾ ਵੀ ਮੌਕਾ ਹੈ, ਨਾਮ ਜਪਣ ਦਾ ਵੀ ਮੌਕਾ ਤੇ ਨਾਮ ਜਪਾਉਣ ਦਾ ਵੀ ਮੌਕਾ ਹੈ। ਸੋ ਬਹੁਤ ਬਹੁਤ ਧੰਨਵਾਦ ਆਦਰਨੀਏ, ਪੂਜਨੀਏ, ਵੰਦਨੀਏ, ਸਾਡੇ ਬਹੁਤ ਹੀ ਸਤਿਕਾਰਿਤ ਸੰਤ ਮਹਾਪੁਰਸ਼ ਸੰਤ ਗੁਰਦੀਪ ਗਿਰੀ ਜੀ ਮਹਾਰਾਜ, ਜਿਨ੍ਹਾਂ ਨੇ ਅੱਜ ਨਿਮਾਣਿਆਂ ਨੂੰ ਇਸ ਪਾਵਨ ਪਵਿੱਤਰ ਉੱਤੇ ਬੁਲਾਇਆ ਹੈ ਤੇ ਸਾਧ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਮੰਚ ਤੇ ਬਿਰਾਜਮਾਨ ਸਾਰੇ ਹੀ ਸੰਤ ਸਮਾਜ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਦੇ ਇਸ ਸਮਾਗਮ ਦੇ ਵਿੱਚ ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ। ਸੋ ਆਓ ਸਤਿਗੁਰ ਮਹਾਰਾਜ ਦੀ ਮਹਿਮਾ ਦਾ ਗੁਣਗਾਨ ਕਰੀਏ। ਤੁਸੀਂ ਸਾਰੇ ਹੀ ਸ਼ਬਦਾਂ ਨੂੰ ਬੜਾ ਪਿਆਰ ਦਿੱਤਾ ਹੈ। ਮੈਂ ਕਾਂਛੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ, ਮੈਂ ਇਮਲੀ ਦਾ ਬੂਟਾ ਗੱਲ ਸੁਣਾਉਂਦਾ ਆ, ਕਾਂਛੀ ਵਾਲੇ ਗੁਰਾਂ ਦਾ ਨਾਮ ਧਿਆਉਂਦਾ ਆ। ਸੰਗਤਾਂ ਦੀਆਂ ਫਰਮਾਇਸ਼ਾਂ ਜ਼ਿਆਦਾ ਨੇ, ਪਰ ਸਮਾਂ ਥੋੜਾ ਹੈ, ਇਸ ਕਰਕੇ ਛੋਟੀ ਜਿਹੀ ਹਾਜ਼ਰੀ ਲਗਾਵਾਂਗੇ ਸਤਿਗੁਰ ਮਹਾਰਾਜ ਦੇ ਚਰਨਾਂ ਦੇ ਵਿੱਚ, ਤੇ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈ। ਜੇਕਰ ਸਾਥ ਦਿਓਗੇ, ਸਾਥ ਦਿਓਗੇ, ਚਲੋ ਦੇਖਦੇ ਆਂ ਕਿੰਨਾ ਕੁ ਸਾਥ ਦਿੰਦੇ ਆ ਤੁਸੀਂ, ਕਿਉਂਕਿ ਬੜੇ ਸਿੱਧੇ ਸ਼ਬਦਾਂ ਦੇ ਵਿੱਚ ਆਪਾਂ ਹਾਜ਼ਰੀ ਲਗਾਉਣੀ ਹੈ। ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਹੇਂਗੇ, ਸਤ ਭਾਖੇ ਰਵਿਦਾਸ।
ऐसा चाहूं राज मैं, जहां मिले सबन को अन्न। छोट बड़े सब सम बसे, रविदास रहे प्रसन्न। ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ, ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ।
ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ। ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ।
ਆਪਣੇ ਗੁਰਾਂ ਦੀ ਮਹਿਮਾ ਸੱਚਿਆਂ ਗੁਰਾਂ ਦੀ, ਆਪਣੇ ਗੁਰਾਂ ਦੀ ਮਹਿਮਾ ਸੱਚਿਆਂ ਗੁਰਾਂ ਦੀ।
ਆਪਣੇ ਗੁਰਾਂ ਦੀ ਮਹਿਮਾ ਸੱਚਿਆਂ ਗੁਰਾਂ ਦੀ। ਆਪਣੇ ਗੁਰਾਂ ਦੀ ਮਹਿਮਾ ਸੱਚਿਆਂ ਗੁਰਾਂ ਦੀ।
ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ, ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ। ਉੱਚੀ ਆਵਾਜ਼, ਇੰਨੀ ਸੰਗਤ ਹੈ, ਗੂੰਜਣਾ ਚਾਹੀਦਾ ਸਾਰਾ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤ ਅਰ ਕਿਆ ਕੀਜੈ ਮਹਿਮਾ ਆਪਣੇ ਗੁਰਾਂ ਦੀ। ਗਾਵੋ ਸੰਗਤੇ ਜੀ ਮਹਿਮਾ, ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ ਮਹਿਮਾ ਸੱਚਿਆਂ ਗੁਰਾਂ ਦੀ। ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ। ਵਚਨੀ ਤੋਰ ਮੋਰ ਮਨ ਮਾਨੇ, ਵਚਨੀ ਤੋਰ ਮੋਰ ਮਨ ਮਾਨੇ। ਜਨ ਕੋ ਪੂਰਨ ਦੀਜੈ ਮਹਿਮਾ ਆਪਣੇ ਗੁਰਾਂ ਦੀ। ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ।
ਹਾਂ, ਬਲ ਬਲ ਜਾਓ ਰਮਈਆ ਕਾਰਨੇ, ਬਲ ਬਲ ਜਾਓ ਰਮਈਆ ਕਾਰਨੇ। ਬਲ ਬਲ ਜਾਓ ਰਮਈਆ ਕਾਰਨੇ, ਬਲ ਬਲ ਜਾਓ ਰਮਈਆ ਕਾਰਨੇ। ਕਾਰਨ ਕਵਨੀ ਅਬੋਲ ਮਹਿਮਾ ਆਪਣੇ ਗੁਰਾਂ ਦੀ, ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ। ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ। ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ। ਇਹ ਜਨਮ ਤੁਮਾਰੇ ਲੇਖੇ, ਮਹਿਮਾ ਆਪਣੇ ਗੁਰਾਂ ਦੀ, ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ। ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਭਇਓ ਦਰਸ਼ਨ ਦੇਖੇ, ਮਹਿਮਾ ਆਪਣੇ ਗੁਰਾਂ ਦੀ, ਗਾਵੋ ਸੰਗਤੇ ਜੀ ਮਹਿਮਾ ਆਪਣੇ ਗੁਰਾਂ ਦੀ। ਗਾਵੋ ਸੰਗਤੇ ਜੀ ਮਹਿਮਾ
ਆਪਣੇ ਗੁਰਾਂ ਦੀ।
ਗਾਵੋ ਸੰਗਤੇ ਜੀ ਮਹਿਮਾ
ਆਪਣੇ ਗੁਰਾਂ ਦੀ।
ਗਾਵੋ ਸੰਗਤੇ ਜੀ ਮਹਿਮਾ
ਆਪਣੇ ਗੁਰਾਂ ਦੀ।
ਮੈਂ ਕਾਂਚੀ ਨੂੰ ਜਾਣਾ, ਮੈਂ ਕਾਂਚੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ। ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ ਨਾ। ਮੈਂ ਕਾਂਚੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ। ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ ਨਾ।
ਮੈਂ ਕਾਂਚੀ ਨੂੰ ਜਾਣਾ ਨੀ ਮਾਂ ਮੈਨੂੰ ਰੋਕੀ ਨਾ।
ਗੁਰਾਂ ਦਾ
ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ ਨਾ।
ਗੁਰਾਂ ਦਾ ਦਰਸ਼ਨ ਪਾਉਣਾ ਨੀ ਮਾਂ ਮੈਨੂੰ ਰੋਕੀ ਨਾ। ਜੋ ਬੋਲੇ ਸੋ ਨਿਰਭੈ।
ਜਗਤ ਗੁਰੂ
ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ ਜੋ ਬੋਲੇ ਸੋ ਨਿਰਭੈ।
ਅਮਰ ਹੈ। ਅਮਰ ਹੈ। ਅਮਰ ਹੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਾਬਾ ਸਾਹਿਬ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ,
ਜੈ ਭਾਰਤ।
ਸੋ ਬਹੁਤ ਧੰਨਵਾਦ ਜੀ।
ਪਿਆਰੀ ਸਾਧ ਸੰਗਤ ਜੀ। ਹੁਣੇ ਹੁਣੇ ਆਪ ਜੀ ਸ਼ਬਦ ਦੇ ਨਾਲ ਸਾਂਝ ਪਾਈ। ਬਹੁਤ ਹੀ ਬੁਲੰਦ ਆਵਾਜ਼ ਦੇ ਵਿੱਚ ਸਾਈਂ ਪੱਪਲ ਸ਼ਾਹ ਜੀ ਨੇ ਸ਼ਬਦ ਦਾ ਉਚਾਰਨ ਕੀਤਾ। ਗੁਰ ਪਿਆਰੀ ਸਾਧ ਸੰਗਤ ਜੀ, ਮੈਂ ਹੁਣ ਬੇਨਤੀ ਕਰਾਂਗਾ, ਸੋ ਇਹਨਾਂ ਸ਼ਬਦਾਂ ਦੇ ਨਾਲ ਉਹਨਾਂ ਨੇ ਆਪਣੇ ਪ੍ਰੋਗਰਾਮ ਨੂੰ ਵਿਰਾਮ ਦਿੱਤਾ। ਕਿਤਾਬ ਔਰ ਕੈਲੰਡਰ ਰਿਲੀਜ਼ ਕਰਨ ਤੋਂ ਪਹਿਲਾਂ।